ਮਿਹਰਬਾਨ ਕਿਧਰੇ ਮਾਲਕ ਹੋ ਜਾਵੇ ਤੇ ਭਾਗ ਲਾ ਦੇਵੇ ਪੁੱਜੇ ਦਾਣਿਆਂ ਨੂੰ। ਜੇਕਰ ਉਸ ਦੀ ਨਿਗਾਹ ਕਰੋ ਹੋ ਜੇ ਤੇ ਮੰਗਣ ਲਾ ਦੇਵੇ ਰਾਜੇ ਰਾਣਿਆਂ। ਹਾਸ਼ਮ ਸ਼ਾਹ ਲਿਖਦੇ ਨੇ, ਕੌਣ ਕਬੂਲ ਖਰਾਬੀ ਕਰਦਾ ਤੇ ਲੇਖੀ ਖੇਲ ਕਰਾਵੇ। ਕੀਦਾ ਜੀ ਰਾਜ ਕਰਨ ਤੇ ਪਰ ਕਿਸਮਤ ਭੀਖ ਮੰਗਾਵੇ।
ਲੱਗਦਾ ਅੱਧੀ ਰਾਤ ਨੂੰ ਡਰ ਵੇ, ਐਦਾਂ ਮੈਂ ਜਾਊਂਗੀ ਮਰ ਵੇ। ਲੱਗਦਾ ਅੱਧੀ ਰਾਤ ਨੂੰ ਡਰ ਵੇ, ਐਦਾਂ ਮੈਂ ਜਾਊਂਗੀ ਮਰ ਵੇ। ਹੁਣ ਤੂੰ ਮਾਹੀਆ ਹੀਲਾ ਕਰ ਵੇ, ਹੁਣ ਤੂੰ ਮਾਹੀਆ ਹੀਲਾ ਕਰ ਵੇ, ਜੇ ਮੇਰੀ ਜਾਨ ਬਚਾਉਣੀ ਆ। ਚੱਲ ਸਾਧ ਦੇ ਡੇਰੇ ਚੌਂਕੀ ਭਰ ਕੇ ਆਉਣੀ ਆ, ਚੱਲ ਸਾਧ ਦੇ ਡੇਰੇ ਚੌਂਕੀ ਭਰ ਕੇ ਆਉਣੀ ਆ।
ਗੱਲ ਫਿਰ ਉੱਥੇ ਇੱਕ ਮੂੰਹ ਤੇ ਆਈ ਰੁਕਦੀ ਨਹੀਂ। ਇੱਕ ਸੰਤ ਸੀ, ਕੁਦਰਤੀ ਮੰਗਣ ਜਾ ਵੜਿਆ। ਉਹ ਕੁੜੀ ਘਰੇ ਇਕੱਲੀ ਸੀ। ਉਹ ਜਦੋਂ ਖੈਰ ਪਾਉਣ ਵਾਸਤੇ ਆਈ, ਆਟਾ ਲੈ ਕੇ ਆਈ, ਉਹ ਕੁਦਰਤੀ ਨਾ, ਯਾਨੀ ਕਈ ਇਹੋ ਜਿਹੇ ਹੁੰਦੇ ਬੋਲ ਬਾਣੀ ਦੇ ਵੀ ਬੜੇ ਉਤਲੀ ਹਵਾ ਜੀ ਹੁੰਦੇ ਆ। ਉਹ ਐਂ ਕਰਕੇ ਲੱਤ ਜੀ ਦਬਾ ਕੇ ਪੈਰ ਜਿਹਾ ਤੁਰੀ ਜਾਂਦੀ ਸੀ। ਜਦੋਂ ਨੇੜੇ ਆਈ ਤਾਂ ਉਹਨੂੰ ਕਹਿੰਦਾ, ਕੁੜੇ ਕੁੜੇ ਗੱਲ ਸੁਣੋ, ਇੱਥੇ ਕੀ ਹੋ ਗਿਆ? ਉਹ ਕਹਿੰਦੀ, ਬਾਬਾ ਜੀ ਕੁੱਤੇ ਨੇ ਫੜ ਲਈ। ਆਂਹਦਾ ਚੰਗਾ ਹੋ ਗਿਆ, ਮੈਨੂੰ ਤਾਂ ਕਦੇ ਹੱਥ ਨਹੀਂ ਲਾਉਣ ਦਿੱਤਾ। ਯਾਨੀ ਕਈ ਸਾਧ ਇਸ ਕਿਸਮ ਦੇ ਹੁੰਦੇ ਆ। ਸੁਣੋ ਜ਼ਰਾ, ਜਿਨ੍ਹਾਂ ਦਾ ਸੁਭਾਅ ਇਸ ਕਿਸਮ ਦਾ। ਹਾਂ, ਸੁਣੋ ਜ਼ਰਾ।
ਲੱਗਦਾ ਅੱਧੀ ਰਾਤ ਨੂੰ ਡਰ ਵੇ, ਐਦਾਂ ਮੈਂ ਜਾਊਂਗੀ ਮਰ ਵੇ। ਲੱਗਦਾ ਅੱਧੀ ਰਾਤ ਨੂੰ ਡਰ ਵੇ, ਐਦਾਂ ਮੈਂ ਜਾਊਂਗੀ ਮਰ ਵੇ। ਹੁਣ ਤੂੰ ਮਾਹੀਆ ਹੀਲਾ ਕਰ ਵੇ, ਹੁਣ ਤੂੰ ਮਾਹੀਆ ਹੀਲਾ ਕਰ ਵੇ, ਜੇ ਮੇਰੀ ਜਾਨ ਬਚਾਉਣੀ ਆ। ਚੱਲ ਸਾਧ ਦੇ ਡੇਰੇ ਚੌਂਕੀ ਭਰ ਕੇ ਆਉਣੀ ਆ, ਚੱਲ ਸਾਧ ਦੇ ਡੇਰੇ ਚੌਂਕੀ ਭਰ ਕੇ ਆਉਣੀ ਆ।
ਨੀ ਤੂੰ ਮੰਨ ਲੈ ਮੇਰਾ ਕਹਿਣਾ, ਜਾ ਕੇ ਡੇਰੇ ਵਿੱਚ ਕੀ ਲੈਣਾ। ਨੀ ਤੂੰ ਮੰਨ ਲੈ ਮੇਰਾ ਕਹਿਣਾ, ਜਾ ਕੇ ਡੇਰੇ ਵਿੱਚ ਕੀ ਲੈਣਾ, ਵਹਿਮਾਂ ਭਰਮਾਂ ਵਿੱਚ ਕੀ ਪੈਣਾ। ਇੱਥੇ ਖੜ ਜਰਾ ਤੈਨੂੰ ਦੱਸਾਂ, ਇੱਥੇ ਖੜ, ਉੱਥੇ ਗੱਲ ਦੀ ਸਮਝ ਨਹੀਂ ਆਉਣੀ। ਨੀ ਤੂੰ ਮੰਨ ਲੈ ਮੇਰਾ ਕਹਿਣਾ, ਜਾ ਕੇ ਡੇਰੇ ਵਿੱਚ ਕੀ ਲੈਣਾ, ਵਹਿਮਾਂ ਭਰਮਾਂ ਵਿੱਚ ਕੀ ਪੈਣਾ, ਵਹਿਮਾਂ ਭਰਮਾਂ ਵਿੱਚ ਕੀ ਪੈਣਾ। ਸਾਧ ਕਟਾਉਂਦਾ ਗੋਡੇ ਨੀ, ਤੇ ਤੜਕੇ ਭਿਉਂ ਕੇ ਪੀਂਦਾ ਪੱਟੂ ਐਨੇ ਡੋਡੇ ਨੀ, ਤੜਕੇ ਭਿਉਂ ਕੇ ਪੀਂਦਾ ਸੋਹਣਾ ਕਿਲੋ ਡੋਡੇ ਨੀ।
ਵੇ ਤੂੰ ਭਰਮ ਕਾਸ ਤੋਂ ਕਰਦਾ, ਇਹ ਤਾਂ ਸੇਵਕ ਰੱਬ ਦੇ ਦਰ ਦਾ। ਵੇ ਤੂੰ ਭਰਮ ਕਾਸ ਤੋਂ ਕਰਦਾ, ਇਹ ਤਾਂ ਸੇਵਕ ਰੱਬ ਦੇ ਦਰ ਦਾ। ਸਿੱਧੀ ਨਿਗਾਹ ਜਿਹਦੇ ਵੱਲ ਕਰਦਾ, ਸਿੱਧੀ ਨਿਗਾਹ ਜਿਹਦੇ ਵੱਲ ਕਰਦਾ, ਉਹਦੇ ਦੁਖੜੇ ਹਰ ਦਿੰਦਾ। ਸਕਣੀ ਝੋਲੀ ਦਰ ਆਈ ਦੀ ਬਾਬਾ ਭਰ ਦਿੰਦਾ, ਸਕਣੀ ਝੋਲੀ ਦਰ ਆਈ ਦੀ ਬਾਬਾ ਭਰ ਦਿੰਦਾ।
ਗੱਲਾਂ ਕਰਦਾ ਬੰਨਾ ਚੰਨਾ, ਇਹਦੀਆਂ ਸਭ ਸੇਵਕ ਨੇ ਰੰਨਾ। ਗੱਲਾਂ ਕਰਦਾ ਬੰਨਾ ਚੰਨਾ, ਇਹਦੀਆਂ ਸਭ ਸੇਵਕ ਨੇ ਰੰਨਾ। ਪਹਿਲਾਂ ਤੇਰੇ ਗਿੱਟੇ ਭੰਨਾ, ਪਹਿਲਾਂ ਤੇਰੇ ਗਿੱਟੇ ਭੰਨਾ, ਵੱਡੀ ਬਣੇ ਵਡੇਰ ਨਨੀ। ਤੇ ਤੂੰ ਵੀ ਗਿੱਜ ਗਈ ਨਿੱਤ ਸਾਧ ਦੇ ਝਾੜੂ ਫੇਰਨ ਨੀ, ਤੂੰ ਵੀ ਗਿੱਜ ਗਈ ਨਿੱਤ ਬਾਬੇ ਦੇ ਝਾੜੂ ਫੇਰਨ ਨੀ।
ਤੈਨੂੰ ਭਰਮ ਬੇਰੀਆਂ ਪਾਤਾ, ਐਵੇਂ ਪੁੱਠੀ ਮੱਤ ਪੜਾਤਾ। ਤੈਨੂੰ ਭਰਮ ਬੇਰੀਆਂ ਪਾਤਾ, ਐਵੇਂ ਪੁੱਠੀ ਮੱਤ ਪੜਾਤਾ। ਸਾਡੇ ਘਰੇ ਕਲੇਸ਼ ਪਵਾਤਾ, ਸਾਡੇ ਘਰੇ ਕਲੇਸ਼ ਪਵਾਤਾ, ਤੀਵੀਂ ਜਾਂਦੀ ਡੇਰੇ ਵੇ। ਤਾਰੀ ਜੇ ਤੋਂ ਵਾਲ ਨੇ ਕੰਨ ਪਰਤੇ ਤੇਰੇ ਵੇ, ਤਾਰੀ ਜੇ ਤੋਂ ਵਾਲ ਨੇ ਕੰਨ ਪਰਤੇ ਤੇਰੇ ਵੇ।
ਨੀ ਮੈਨੂੰ ਕਹਿੰਦੀ ਭਰਮ ਜਿਹਾ ਪੈ ਗਿਆ, ਮੈਨੂੰ ਕਹੇ ਭਰਮ ਜਿਹਾ ਪੈ ਗਿਆ, ਨੀ ਮੈਨੂੰ ਕਹਿੰਦੀ ਭਰਮ ਜਿਹਾ ਪੈ ਗਿਆ। ਤੇ ਜਦੋਂ ਸਾਧ ਤੀਵੀਂ ਢੇਰ ਕੇ ਲੈ ਗਿਆ, ਮੈਨੂੰ ਕਹੇ ਭਰਮ ਜਿਹਾ ਪੈ ਗਿਆ, ਕਹੇ ਭਰਮ ਜਿਹਾ ਪੈ ਗਿਆ, ਜਦੋਂ ਤੀਵੀਂ ਢੇਰ ਕੇ ਲੈ ਗਿਆ। ਤੇ ਤਾਰੀ ਜੈਤੋ ਵਾਲਾ ਕਹਿ ਗਿਆ, ਤਾਰੀ ਜੈਤੋ ਵਾਲਾ ਕਹਿ ਗਿਆ, ਖੁੰਡਾ ਨਵਾਂ ਲੈ ਆਂਦਾ ਨੀ। ਤੇ ਝੋਨਿਆਂ ਵੀ ਦੀ ਵੇਖੀ ਸਾਧ ਨੂੰ ਬਹਿ ਬਹਿ ਜਾਂਦਾ ਨੀ, ਝੋਨਿਆਂ ਵੀ ਦੀ ਵੇਖੀ ਤੂੰ ਲੰਮਾ ਪੈ ਪੈ ਜਾਂਦਾ ਨੀ। ਮੈਂ ਕਿਹਾ ਖਾਲਿਆਂ ਵੀ ਦੀ ਵੇਖੀ ਤੂੰ ਲੰਮਾ ਪੈ ਪੈ ਜਾਂਦਾ ਨੀ, ਉਹ ਖਾਲਿਆਂ ਵੀ ਦੀ ਵੇਖੀ ਤੂੰ ਕੂਣੀਆਂ ਪਰਨੇ ਜਾਂਦਾ ਨੀ, ਖਾਲਿਆਂ ਵੀ ਦੀ ਵੇਖੀ ਤੂੰ ਲੰਮਾ ਪੈ ਪੈ ਜਾਂਦਾ ਨੀ।